ਬੀਤੇ ਕੱਲ੍ਹ ਆਏ ਤੇਜ਼ ਤੂਫਾਨ ਦੇ ਕਾਰਨ ਪਿੰਡ ਬਲੱਗਣ ਦੇ ਕਿਸਾਨ ਅਮਰੀਕ ਸਿੰਘ ਲੰਬੜਦਾਰ ਦੀ ਪਸ਼ੂਆਂ ਵਾਲੀ ਸ਼ੈੱਡ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੀੜਤ ਨੇ ਦੱਸਿਆ ਕਿ ਇਸ ਆਏ ਤੇਜ਼ ਤੂਫਾਨ ਦੇ ਕਾਰਨ ਉਸਦੀ 50,000 ਦੇ ਕਰੀਬ ਤੂੜੀ, ਜੋ ਕਿ ਉਸਨੇ ਸ਼ੈੱਡ ਦੇ ਹੇਠਾਂ ਲਗਾਈ ਹੋਈ ਸੀ, ਉੱਡ ਗਈ ਅਤੇ ਸ਼ੈੱਡ ਤੇ ਪਾਈਆਂ ਟੀਨਾਂ ਵੀ ਢਹਿ ਢੇਰੀ ਹੋ ਗਈਆਂ। ਉਸਨੇ ਦੱਸਿਆ ਕਿ ਉਸ ਦਾ ਕਰੀਬ 1.5 ਲੱਖ ਦਾ ਨੁਕਸਾਨ ਹੋ ਗਿਆ ਹੈ। ਉਸਨੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਸ ਦਾ ਮੌਕਾ ਦੇਖ ਕੇ ਉਸ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ।
ਅਮਰੀਕ ਸਿੰਘ ਸਨ ਆਫ ਹਜ਼ਾਰਾ ਸਿੰਘ, ਪਿੰਡ ਬਲੱਗਣ ਦਾ ਰਹਿਣ ਵਾਲਾ।
ਤੇ ਇਹ ਜਿਹੜਾ ਨੁਕਸਾਨ ਹੋਇਆ ਵਾ, ਕਿਸ ਤਰ੍ਹਾਂ ਨੁਕਸਾਨ ਹੋਇਆ?
ਇਹ ਹਨੇਰੀ ਆਉਣ ਤੇ ਮੇਰੀ ਤੂੜੀ ਦੀ ਸ਼ੈੱਡ ਉੱਡ ਗਈ, ਜੋ ਕਿ ਮੇਰੀ ਕੋਠੀ ਦਾ ਨੁਕਸਾਨ ਨਹੀਂ ਹੋਇਆ, ਮਾਲ ਡੰਗਰ ਦਾ ਵੀ ਨੁਕਸਾਨ ਨਹੀਂ ਹੋਇਆ, ਉਹ ਡੰਗਰਾਂ ਦੇ ਉੱਤੋਂ ਦੀ ਅਗਲੇ ਬੰਨੇ ਡਿੱਗੀ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ ਇਹ?
ਤਕਰੀਬਨ 1.5 ਕੁ ਲੱਖ ਦਾ ਨੁਕਸਾਨ ਆ।
ਉਹਦੇ ਵਿੱਚ ਤੂੜੀ ਦਾ ਨੁਕਸਾਨ ਕਿੰਨਾ ਕੁ ਹੋਏਗਾ?
50,000 ਦੇ ਲਾਗੇ ਆ।
ਤੇ ਸ਼ੈੱਡ ਦਾ ਨੁਕਸਾਨ ਕਿੰਨਾ ਕੁ ਹੈ?
ਸ਼ੈੱਡ ਦਾ ਤੁਸੀਂ ਵੇਖ ਲਓ, ਟੀਨਾਂ ਪਈਆਂ ਨੇ, ਸੱਤ ਗਾਡਰ ਦਾ ਲੱਖ 1.5 ਲੱਖ ਦਾ ਇਹ ਵਾ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਕਿ ਆਣ ਕੇ ਮੌਕਾ ਵੇਖਿਆ ਜਾਵੇ ਤੇ ਜੋ ਮੁਆਵਜ਼ਾ ਬਣਦਾ ਮੈਨੂੰ ਦਵਾਇਆ ਜਾਏ।